ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 25/25/50, ਪੰਜਾਬ ਦੇ ਵਿੱਚੋਂ ਜਿਹੜਾ ਵੀ ਚਾਹੁੰਦਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਮਿਲੇ, ਦੋਸ਼ੀਆਂ ਨੂੰ ਸਜ਼ਾ ਮਿਲੇ, ਉਹ ਬੰਦਾ ਲੱਭ ਕੇ ਦਿਖਾ। ਕੌਣ ਹੈ? ਇਹ ਸਵਾਲ ਹੈ ਬਹੁਤ ਵੱਡਾ। ਜਦੋਂ ਕੋਈ ਬੰਦਾ ਇਹ ਕਹਿੰਦਾ ਹੈ ਕਿ ਬੇਅਦਬੀ ਕਰਨ ਵਾਲੇ ਦੋਸ਼ੀ ਫੜੇ ਜਾਣ, ਉਹਦੇ ਜਿਹੜੇ ਚਮਚੇ ਨੇ ਨਾ ਨਰੈਣੂ ਮਹੰਤਾਂ ਦੇ, ਸਵਾਲ ਇਦਾਂ ਕਰਨਗੇ ਮੂੰਹ ਬੰਦ ਕਰਾਉਣ ਵਾਸਤੇ ਵੀ ਇਹ ਬੰਦਾ ਮੁੜ ਕੇ ਬੋਲੇ ਨਾ, ਵੀ ਚੁੱਪ ਕਰ ਜੇ। ਅੱਛਾ, 328 ਸਰੂਪਾਂ ਦੀ ਗੱਲ ਚੱਲਦੀ ਹੈ। ਕੱਲ੍ਹ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ ਵੀ ਇੰਨੇ ਸਰੂਪ ਫਲਾਣੇ ਡੇਰੇ ਵਿੱਚੋਂ ਫੜੇ ਗਏ, ਰਿਕਵਰ ਹੋ ਗਏ। ਉਹ ਇਹਨਾਂ ਨੂੰ ਨਾ ਜਿਹੜੇ ਖੁੱਡਾਂ ਵਿੱਚੋਂ ਨਿਕਲ ਕੇ ਜਵਾਬ ਦਿੰਦੇ ਸੀ, ਉਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਵੀ ਇਹ ਕਿੱਥੇ ਖੜ੍ਹੇ ਨੇ ਲੋਕ, ਵੀ ਇਹ ਕਿਹਦੇ ਹੱਕ ਵਿੱਚ ਖੜ੍ਹੇ ਨੇ, ਇਹ ਕੋਸ਼ਿਸ਼ ਸੀ। ਹੁਣ ਮੈਂ ਜਿਹੜੀ ਗੱਲ ਕਰਨੀ, ਜਦੋਂ ਤੋਂ ਬੇਅਦਬੀਆਂ ਸ਼ੁਰੂ ਹੋਈਆਂ ਨੇ, ਉਦੋਂ ਤੋਂ ਨਾਟਕਬਾਜ਼ੀ, ਨੌਟੰਕੀ ਇਹ ਕੌਮ ਦੇ ਘੜੰਮ ਚੌਧਰੀ ਕਰ ਰਹੇ ਨੇ। ਕੋਈ ਤਾਂ ਉਹ ਸੂਰਤ ਸਿੰਘ ਵਰਗਾ ਸੀ ਅਮਰੀਕਾ ਵਾਲਾ ਜਿਹੜਾ ਮਰ ਗਿਆ, ਉਹ ਕਹਿੰਦਾ ਮੈਂ ਭੁੱਖ ਹੜਤਾਲ ਕਰਨੀ, ਨਾਲ ਉਹਨੇ ਬੰਦੀ ਸਿੰਘ ਜੋੜ ਲਏ। ਇੱਕ ਉਹ ਗੁਰਜੀਤ ਫੌਜੀ ਟਾਵਰ ਤੇ ਸਮਾਣੇ ਬੈਠਾ ਹਲੇ, ਉਹ ਪਤਾ ਨਹੀਂ ਕਿੱਥੇ ਵਾਸ਼ਰੂਮ ਜਾਂਦਾ, ਉਹ ਕਿੱਥੇ ਟੋਇਲਟ ਜਾਂਦਾ, ਉਹ ਪਤਾ ਨਹੀਂ ਨਹਾਉਂਦਾ ਧੋਂਦਾ ਕੀ ਕਰਦਾ। ਬਸ ਉਹ ਹੁਣ ਜਦੋਂ ਬੈਕਗ੍ਰਾਉਂਡ ਦੇਖੀ, ਕਹਿੰਦੇ 1 ਕਰੋੜ ਦਾ ਉਹਨੇ ਕਰਜ਼ਾ ਚੱਕਿਆ ਹੋਇਆ ਤੇ ਉਹ ਪਿੱਟੀ ਜਾਂਦਾ। ਇੱਥੇ ਹੋਰ ਬਥੇਰੇ ਆ। ਮਤਲਬ ਜੇ ਕੋਈ ਬੰਦਾ ਇਹਨਾਂ ਨੂੰ ਸਵਾਲ ਕਰੂ ਵੀ ਇਦਾਂ ਹੋ ਸਕਦਾ ਹੈ, ਇਦਾਂ ਰੋਕਿਆ ਜਾ ਸਕਦਾ ਹੈ, ਇਹ ਬੰਦੇ ਉਹਦੇ ਗਲ ਪੈਂਦੇ ਆ। ਅੱਛਾ, ਕੋਈ ਹੋਰ ਨਹੀਂ ਗਲ ਪੈਂਦਾ? ਜਿਹੜੇ ਕਹਿੰਦੇ ਆ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਇੱਕ ਕਦਮ ਨਹੀਂ ਪੁੱਟਦੇ, ਉਹ ਬੰਦੇ ਗੱਲ ਸੁਣਦੇ ਨਹੀਂ, ਉਹ ਬੰਦੇ ਗਲ ਪੈਂਦੇ ਆ। ਹੁਣ ਜਿਹੜਾ 328 ਸਰੂਪਾਂ ਵਾਲਾ ਮੁੱਦਾ ਹੈਗਾ, ਇਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਕਿਵੇਂ ਨਾ ਕਿਵੇਂ ਬੋਚ ਬਚਾ ਕੇ ਇਹਨੂੰ ਸਮੇਟ ਕੇ ਯਾਨੀ ਕਿ ਠੰਡੇ ਬਸਤੇ ਵਿੱਚ ਪਾ ਦਈਏ। ਇਹ ਇਦਾਂ ਚਾਹੁੰਦੇ, ਪਰ ਇਦਾਂ ਹੋਣਾ ਨਹੀਂ, ਇਦਾਂ ਹੋਣਾ ਨਹੀਂ। ਇਹ ਇਹਨਾਂ ਨੂੰ ਦੱਸਣਾ ਪੈਣਾ ਵੀ 328 ਸਰੂਪ ਕਿੱਥੇ ਗਏ ਨੇ। ਜਿਹੜੇ ਕੈਨੇਡਾ ਦੇ ਵਿੱਚ ਹੱਥ ਲਿਖਤ ਸਰੂਪ ਭੇਜੇ ਨੇ, ਕੋਈ ਕਹਿੰਦਾ ਕਰੋੜ ਦਾ ਵੇਚਤਾ, ਕੋਈ 10 ਕਰੋੜ ਦਾ ਵੇਚਤਾ, ਮੈਂ ਉੱਧਰ ਨਹੀਂ ਜਾਣਾ। ਸਿਰਫ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਪੁਰਾਣੇ ਹੱਥ ਲਿਖਤ ਸਰੂਪ ਹੈਗੇ ਸੀ ਪੁਰਾਤਨ, ਵੀ ਉਹ ਕਿੱਥੇ ਨੇ, ਕਿੱਥੇ ਗਏ?
ਅੱਛਾ, ਇਹ ਜਦੋਂ ਨਾ ਕੋਈ ਰਾਜਨੀਤਿਕ ਅਹੁਦੇ ਤੇ ਬੰਦੇ ਨੂੰ ਸਵਾਲ ਕਰੇ, ਹਾਲਾਂਕਿ ਮੈਂ ਇੱਥੇ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਗੱਲ ਕਰ ਰਿਹਾ, ਉਦੋਂ ਪਿੱਛੇ ਸਿੰਗਣੀ ਛੇੜਨਗੇ, ਲਓ ਜੀ ਹੁਣ ਤੁਸੀਂ ਗੱਲ ਕਰਦੇ ਹੋ ਸਤਿਕਾਰ ਦੀ, ਜਦੋਂ ਭਗਵੰਤ ਮਾਨ ਦਾ ਵਿਆਹ ਹੋਇਆ ਸੀ ਨਾ, ਉਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਾਲੀ ਪਾਲਕੀ ਦੀ ਤਲਾਸ਼ੀ ਲਈ ਗਈ, ਅੱਗੇ ਭਗਵੰਤ ਮਾਨ ਨੇ ਨਿਰਾਦਰੀ ਕਰਾਈ, ਬੇਅਦਬੀ ਕਰਾਈ। ਅੱਛਾ, ਇਹਨਾਂ ਦੇ ਨਾ ਜੁੱਤੀ ਫੇਰ ਕੇ ਪੁੱਛੂੰ, ਜੁੱਤੀ ਫੇਰ ਕੇ। ਜਦੋਂ ਜਹਾਜ਼ ਵਿੱਚ ਗੁਰੂ ਗ੍ਰੰਥ ਸਾਹਿਬ ਸਰੂਪ ਕੈਨੇਡਾ ਭੇਜੇ ਸੀ, ਉਦੋਂ ਜਿਲਦਾਂ ਦੇ ਵਿੱਚ ਕਿਲੋ ਕਿਲੋ ਸਮੈਕ ਪਾਤੀ ਸੀ, ਹੀਰੋਇਨ, ਪਤਾ ਉਹ ਸਤਿਕਾਰ ਸੀ। ਅਗਲਾ ਤਲਾਸ਼ੀ ਤਾਂ ਕਰ ਰਿਹਾ, ਜੇ ਤੁਸੀਂ ਹਰਾਮਖੋਰੋ ਸਮੈਕ ਪਾ ਕੇ ਸਰੂਪਾਂ ਵਿੱਚ ਬਾਹਰ ਭੇਜ ਸਕਦੇ ਹੋ, ਤੁਸੀਂ ਉੱਥੇ RDX bomb ਵਗੈਰਾ ਹੀ ਫਿੱਟ ਕਰਕੇ ਭੇਜ ਸਕਦੇ ਹੋ, ਤੁਹਾਡੀ ਕੀ ਤਵਾਰੀ ਹੈ? ਤਾਂ ਤਲਾਸ਼ੀ ਹੁੰਦੀ ਹੈ। ਸਿਕਿਉਰਿਟੀ ਦਾ ਇੱਕ ਪਰਪਜ਼ ਹੁੰਦਾ ਹੈ, ਠੀਕ ਹੈ, ਪ੍ਰੋਟੋਕਾਲ ਹੁੰਦੀ ਹੈ, ਉਹਨੂੰ ਫੋਲੋ ਕਰਨਾ ਹੁੰਦਾ ਹੈ। ਪਰ ਥੋੜ੍ਹਾ ਜਿਹਾ ਨਾ ਲੱਖਣ ਤੋਂ ਕੰਮ ਲੈ ਲਿਆ ਕਰੋ, ਜਾਂ ਕਹਿ ਲਈਏ ਲੱਖਣ ਲਾ ਲਿਆ ਕਰੋ। ਇਹ ਬੜੇ ਪਿਆਰੇ ਸ਼ਬਦ ਹੈ ਪੰਜਾਬੀ ਦੇ, ਗੁੱਸੇ ਨਾਲ ਨਹੀਂ ਬੋਲ ਰਿਹਾ ਮੈਂ। ਲੱਖਣ, ਖੋਪੜ, ਇਹ ਸ਼ਬਦ ਵਰਤੇ ਹੈ ਬਾਣੀ ਵਿੱਚ। ਅਸੀਂ ਪੰਜਾਬੀ ਤੋਂ ਜਾਂ ਗੁਰਬਾਣੀ ਤੋਂ ਬਾਹਰ ਨਹੀਂ ਹੁੰਦੇ। ਤੁਹਾਨੂੰ ਦੱਸਣਾ ਪੈਣਾ, ਜਦੋਂ ਮਰਜ਼ੀ ਦੱਸ ਦਿਓ, ਹੁਣ ਦੱਸ ਦਿਓ, ਚੰਗੇ ਰਹੋਗੇ। ਜੇ ਬੇੜਾ ਗਰਕ ਕਰਕੇ, ਬੇੜਾ ਵਹਾ ਕੇ, ਅਕਾਲੀ ਦਲ ਦੀ ਬੇੜੀ ਡੋਬ ਕੇ, ਸ਼੍ਰੋਮਣੀ ਕਮੇਟੀ ਦਾ ਖਾਤਮਾ ਕਰਕੇ ਦੱਸਣਾ ਤਾਂ ਦੱਸ ਦਿਓ, ਚੰਗੇ ਰਹੋਗੇ। ਹਲੇ ਰੋਗ ਸ਼ੁਰੂ ਹੋਇਆ, ਰੋਗ ਸ਼ੁਰੂ ਹੋਇਆ, ਮਾੜੀ ਜਿਹੀ ਮੱਲਮ ਲਾ ਕੇ ਸਰ ਜੂਗਾ। ਤੇ ਜਦੋਂ ਕੀੜੇ ਪੈ ਗਏ ਜ਼ਖਮਾਂ ਦੇ ਵਿੱਚ ਵੱਡੇ, ਇਲਾਜ ਨਾ ਹੋਇਆ, ਕੋਹੜੀ ਬਣ ਗਏ, ਉਦੋਂ ਦੱਸਣ ਦਾ ਫਾਇਦਾ ਕੋਈ ਨਹੀਂ। ਹੁਣ ਅਸੀਂ ਸੰਭਾਲ ਲਾਂਗੇ, ਇਲਾਜ ਕਰ ਲਾਂਗੇ, ਤੁਹਾਨੂੰ ਮਾਫ ਮੂਫ ਕਰ ਦਿਆਂਗੇ, ਚਾਰ ਜੁੱਤੀਆਂ ਮਾਰ ਕੇ ਕਹਿ ਦਿਆਂਗੇ ਵੀ ਕੋਈ ਗੱਲ ਨਹੀਂ, ਗਲਤੀ ਹੋ ਗਈ ਨਰੈਣੂ ਮਹੰਤਾਂ ਤੋਂ, ਹੁਣ ਕੌਮ ਵੀ ਮਾਫ ਕਰ ਦੂ। ਤੇ ਜਦੋਂ ਇਹ ਦੋਸ਼ ਵੱਡਾ ਬਣ ਗਿਆ ਨਾ, ਫਿਰ ਕਿਸੇ ਨੇ ਮਾਫ ਨਹੀਂ ਕਰਨਾ। ਮੈਂ ਐਂਡ ਕਰਨਾ ਇਸ ਗੱਲ ਦਾ, ਇਹ ਜਿੰਨੇ ਵੀ ਘੜੰਮ ਚੌਧਰੀ, ਭਾਵੇਂ ਸ਼੍ਰੋਮਣੀ ਕਮੇਟੀ ਵਾਲੇ ਨਰੈਣੂ ਮਹੰਤ ਹੋਣ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਇਹਨਾਂ ਦਾ ਇੱਕੋ ਹੀ ਕੰਮ ਹੈ, ਬਸ ਬਾਦਲਾਂ ਨੂੰ ਬਚਾਉਣਾ, ਬਾਦਲਾਂ ਦੇ ਪੱਖ ਵਿੱਚ ਖੜ ਕੇ ਬਾਦਲਾਂ ਨੂੰ ਬਚਾਉਣਾ, ਹੋਰ ਦੂਜਾ ਕੰਮ ਹੀ ਨਹੀਂ ਇਹਨਾਂ ਕੋਲ। ਇੱਕ ਪਰਿਵਾਰ ਨੂੰ ਬਚਾਉਣਾ ਇਹਨਾਂ ਦਾ ਕੰਮ ਹੈ, ਹੋਰ ਦੂਜਾ ਕੰਮ ਹੀ ਨਹੀਂ ਇਹਨਾਂ ਕੋਲ। ਇਹ ਪੂਰੀ ਕੌਮ ਨੂੰ ਪਤਾ ਹੈ, ਪੂਰੀ ਦੁਨੀਆ ਵਿੱਚ ਚਰਚਾ ਹੋ ਰਹੀ ਹੈ ਵੀ ਇਹਨਾਂ ਦਾ ਗੁਰਮਤਿ ਨਾਲ, ਸਿੱਖੀ ਨਾਲ, ਸਿਧਾਂਤਾਂ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਮਤਲਬ ਹੈ ਕੇਵਲ ਬਾਦਲ ਪਰਿਵਾਰ ਨੂੰ ਬਚਾਉਣਾ, ਦੂਜਾ ਕੰਮ ਨਹੀਂ। ਚੰਗੇ ਰਹੋਗੇ ਹਰਾਮਖੋਰੋ, ਚੰਗੇ ਰਹੋਗੇ। ਆਪਣੇ ਆਪ ਦੱਸ ਦਿਓ ਵੀ ਅਸੀਂ ਇਹ ਗਲਤੀਆਂ ਕਰ ਬੈਠੇ, ਦੱਸ ਦਿਓ, ਚੰਗੇ ਰਹੋਗੇ। ਅੱਛਾ, ਇੱਕ ਲਾਸਟ ਵਿੱਚ ਉਦਾਹਰਨ ਦੇਣੀ।
ਤੇ ਉਹਨੂੰ ਵਿੰਗ ਤੜਿੰਗ ਕਰਕੇ ਪੇਸ਼ ਕਰ ਲਿਓ, ਜਲੇਬੀ ਬਣਾ ਲਿਓ ਸਿੱਧੀ ਗੱਲ ਦੀ, ਉਹ ਤੁਹਾਡੀ ਮਰਜ਼ੀ ਹੈ। ਕੀ ਜਿਹੜੀਆਂ ਸ਼ਿਕਾਇਤਾਂ ਜਥੇਦਾਰ ਨੂੰ ਭੇਜੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਉਹ ਸ਼ਿਕਾਇਤਾਂ ਇਕੱਲੇ ਭਗਵੰਤ ਮਾਨ ਦੀਆਂ ਨੇ? ਪੂਰੀ ਦੁਨੀਆ ਦੇ ਵਿੱਚੋਂ ਲੋਕਾਂ ਨੇ ਮੈਸੇਜ ਕੀਤੇ ਨੇ, ਫੋਨ ਕੀਤੇ ਨੇ, ਈਮੇਲ ਕੀਤੀਆਂ ਹੋਈਆਂ ਨੇ। ਤੇ ਇਹੀ ਸ਼ਿਕਾਇਤਾਂ ਪਹਿਲਾਂ ਅਕਾਲ ਤਖਤ ਤੇ ਵਿਚਾਰੀਆਂ ਗਈਆਂ ਜਦੋਂ ਸੁਖਬੀਰ ਬਾਦਲ ਗਿਆ ਸੀ। ਜਥੇਦਾਰ ਨੇ ਪਤਾ ਕੀ ਕਿਹਾ? ਤੁਸੀਂ ਗੋਲਕਾਂ ਤੇ ਟਿੱਕਾ ਟਿੱਪਣੀ ਨਹੀਂ ਕਰਨੀ ਸੀ। ਤੁਹਾਡਾ ਸੁਖਬੀਰ ਬਾਦਲ ਹਰਾਮਖੋਰ ਅਕਾਲ ਤਖਤ ਤੇ ਸ਼ਰੇਆਮ ਮੰਨ ਗਿਆ। ਇੱਕੋ ਹੀ ਗੱਲ ਕਰਨੀ ਹੈ, ਦੂਜੀ ਗੱਲ ਨਹੀਂ ਕਰਨੀ। ਉਹਨੇ ਇਹ ਗੱਲ ਕਹੀ ਕਿ ਅਸੀਂ ਸਰਸੇ ਵਾਲੇ ਬਲਾਤਕਾਰੀ ਨੂੰ ਜਦੋਂ ਮਾਫੀ ਦਿੱਤੀ ਹੈ, ਉਦੋਂ 90 ਕਰੋੜ ਰੁਪਏ ਦੇ ਜਿਹੜੇ ਇਸ਼ਤਿਹਾਰ ਸੀ ਉਹ ਛਪਾਏ ਸੀ, ਉਹ ਗੋਲਕਾਂ ਵਿੱਚੋਂ ਖਰਚਾ ਹੋਇਆ ਸੀ। ਇਹ ਗੱਲ ਝੂਠੀ ਹੈ? ਸੱਚੀ ਹੈ, ਸੱਚੀ ਹੈ, ਸੱਚੀ ਹੈ। ਪਿੱਟੋ ਚੰਗੀ ਤਰ੍ਹਾਂ, ਏਦਾਂ ਪਿੱਟੋ, ਸੱਚੀ ਹੈ, ਐਂ ਕਹੋ, ਸੱਚੀ ਹੈ, ਏਦਾਂ ਕਹੋ, ਚੰਗੀ ਤਰ੍ਹਾਂ ਪਿੱਟ ਕੇ ਕਹੋ। ਤੇ 10-12 ਕਰੋੜ ਰੁਪਈਆ ਸਾਲਾਨਾ ਤੁਸੀਂ ਸਤਿੰਦਰ ਕੋਹਲੀ ਨੂੰ ਦਿੱਤਾ, ਉਹ ਕੰਮ ਕਰਦਾ ਰਿਹਾ ਸੁਖਬੀਰ ਬਾਦਲ ਦਾ। ਇਹ ਗੱਲ ਸੱਚੀ ਹੈ ਕਿ ਝੂਠੀ ਹੈ? ਪਿੱਟੋ ਨਾ ਏਦਾਂ, ਏਦਾਂ ਪੱਟਾਂ ਤੇ ਹੱਥ ਮਾਰ ਮਾਰ ਕੇ ਪਿੱਟੋ, ਪਿੱਟੋ ਚੰਗੀ ਤਰ੍ਹਾਂ। ਅਸੀਂ ਇਹ ਬਰਾਵਾਂਗੇ ਤੁਹਾਨੂੰ ਕੋਲੇ ਬਹਿ ਕੇ, ਐਂ ਵਧੀਆ ਟਿਸ਼ੂ ਦੇ ਕੇ ਅੱਖਾਂ ਪੂੰਝਾਂਗੇ ਤੁਹਾਡੀਆਂ। ਸਮਝ ਆਈ ਗੱਲ ਦੀ? ਪਿੱਟੋ ਚੰਗੀ ਤਰ੍ਹਾਂ। ਇਹ ਕੀ ਹੈ? ਇਹ ਗੋਲਕਾਂ ਵਿੱਚੋਂ ਗਿਆ ਸਾਰਾ ਕੁਝ। ਅੱਛਾ, ਹੋਰ ਛੱਡੋ ਤੁਸੀਂ, ਸਾਰੀਆਂ ਗੱਲਾਂ ਛੱਡੋ, ਤੁਹਾਨੂੰ ਮਾਫ ਕਰ ਦੇ। ਹੁਣ ਤਾਂ ਖੁਸ਼ ਹੋ, ਮਾਫ ਕਰ ਦੇ। ਇਹ ਗੱਲ ਦੱਸੋ ਵੀ ਜਦੋਂ ਸੁਰਿੰਦਰ ਕੌਰ ਬਾਦਲ, ਸੁਖਬੀਰ ਦੀ ਮੰਮੀ, ਵੱਡੇ ਬਾਦਲ ਦੀ ਘਰ ਵਾਲੀ ਮਰ ਗਈ ਸੀ, ਉਦੋਂ ਉਹਦੇ ਭੋਗ ਤੇ ਲੰਗਰ ਕਿੱਥੋਂ ਲਾਇਆ ਸੀ, ਇਹ ਦੱਸੋ। ਗਿਆ ਸੀ ਨਾ ਗੁਰਦੁਆਰਾ ਸਾਹਿਬ ਤੋਂ ਗਿਆ ਸੀ ਲੰਗਰ, ਮੰਨਦੇ ਹੋ ਨਾ? ਉਥੋਂ ਦੇ ਲਾਂਗਰੀ, ਗ੍ਰੰਥੀ ਸਾਰਾ ਕੁਝ ਮੰਨ ਗਏ, ਕਹਿੰਦੇ ਇੱਥੋਂ ਲੰਗਰ ਗਿਆ ਸੀ। ਹੋਰ ਦੱਸੋ, ਇਹ ਤਿੰਨ ਗੱਲਾਂ ਬਹੁਤ ਵੱਡੀਆਂ, ਜਵਾਬ ਦੇ। ਹੈਗਾ ਜਵਾਬ ਕਿਸੇ ਕੋਲ? ਕੋਈ ਜਵਾਬ ਨਹੀਂ। ਮਤਲਬ ਚੰਗੇ ਰਹੋਗੇ ਜੇ ਟਾਈਮ ਮੁਤਾਬਕ ਸੱਚ ਬੋਲ ਜਾਓਗੇ। ਪਰ ਅਸੀਂ ਤਾਂ ਸੱਚ ਸੁਣਾਏ ਸੀ ਸੱਚ ਕੀ ਵੇਲਾ, ਸਮੇਂ ਦੇ ਮੁਤਾਬਕ ਸੱਚ ਬੋਲਣਾ ਹੁੰਦਾ ਹੈ, ਬਾਅਦ ਵਿੱਚ ਬੋਲਣ ਦਾ ਫਾਇਦਾ ਕੋਈ ਨਹੀਂ। ਮੈਂ ਜਿੱਥੇ ਵੀ ਖੜੂੰਗਾ ਨਾ, ਜਿੱਥੇ ਵੀ ਖੜੂੰਗਾ, ਇੱਧਰਲੀ ਇੱਧਰ ਹੋ ਜੇ, ਸਾਨੂੰ ਕੋਈ ਪਰਵਾਹ ਨਹੀਂ। ਜਿਹੜੀ ਗੱਲ ਕਹਿਤੀ ਉਹ ਕਹਿਤੀ, ਜਿਹੜੀ ਗੱਲ ਕਹਿਤੀ ਉਹ ਕਹਿਤੀ, ਸੱਚਾਈ ਹੈ। ਹੁਣ ਤੁਹਾਡੇ ਕੋਲੇ ਇੱਕੋ ਹੀ ਬਚਾਅ ਹੈ, ਜੇ ਤੁਸੀਂ ਕਰ ਸਕਦੇ ਹੋ, ਜੁੱਤੀ ਲਾਹ ਲਓ ਪੈਰਾਂ ਵਿੱਚੋਂ, ਗਲ ਵਿੱਚ ਚਿੱਟਾ ਹਜੂਰੀਆ ਪਾ ਲਓ, ਨੀਲੀ ਪੱਗ ਬੰਨ੍ਹ ਲਓ, ਦਰਬਾਰ ਸਾਹਿਬ ਦੇ ਅੱਗੇ ਜਾਂ ਅਕਾਲ ਤਖਤ ਦੇ ਅੱਗੇ ਜਾ ਕੇ ਐਦਾਂ ਹੱਥ ਜੋੜ ਕੇ ਖੜ੍ਹ ਜਾਓ ਵੀ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ, ਸਾਨੂੰ ਮਾਫ ਕਰ ਦਿਆ ਜੀ। ਅੱਛਾ, ਇਹ ਗੱਲ ਪਤਾ ਮੈਂ ਕਿਉਂ ਕਹੀ ਹੈ? ਜਿਹੜੇ ਅਦਾਲਤਾਂ ਵਿੱਚ ਕੇਸ ਚੱਲਦੇ ਨੇ ਨਾ, ਤੁਸੀਂ ਜਾਣਾ ਹੀ ਟਿੱਚ ਕਰਕੇ, ਉਹ ਕੇਸ ਤਾਂ ਚੱਲਦੇ ਰਹਿਣਗੇ। ਤੁਹਾਨੂੰ ਸਮਝ ਹੀ ਨਹੀਂ ਆਈ, ਤੁਹਾਨੂੰ ਲੱਗਿਆ ਵੀ ਅਸੀਂ ਚੱਲੇ ਅਕਾਲ ਤਖਤ ਤੇ ਮਾਫੀ ਮੰਗਣ ਵਾਸਤੇ। ਤੁਹਾਨੂੰ ਅਗਲੇ ਨਾ ਬੁਸ਼ ਕਰਕੇ ਤੋਏ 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 ਐਦਾਂ ਕਰਕੇ, ਜੋ ਰੋਟੀ ਪੈਂਦੀ ਕੁੱਤੇ ਨੂੰ ਨਾ, ਐਂ ਕਰਕੇ ਅਗਲੇ ਘੇਰ ਕੇ ਲੈ ਕੇ ਗਏ ਸੀ ਵੀ ਆ ਜਾਓ ਇੱਥੇ। ਉੱਥੇ ਕੈਮਰੇ ਲਾਏ ਹੋਏ ਸੀ ਹਜ਼ਾਰਾਂ ਲੋਕਾਂ ਨੇ, ਵੀਡੀਓ ਬਣਾ ਲਈ। ਉੱਥੇ ਥੋਥੋਂ ਕਬੂਲ ਹੈ, ਕਬੂਲ ਹੈ, ਕਬੂਲ ਹੈ ਕਹਾਏ ਗਏ। ਤੁਸੀਂ ਅਕਲ ਦੇ ਅੰਨ੍ਹਿਓ ਬੋਲੀ ਗਏ ਉੱਥੇ, ਉਹ ਸਬੂਤ ਹੋ ਗਿਆ। ਹੁਣ ਮੇਰੇ ਵਰਗਾ ਵੀ ਹਾਈ ਕੋਰਟ ਜਾਊ, ਸੁਪਰੀਮ ਕੋਰਟ ਜਾਊ, ਜਾ ਕੇ ਉੱਥੇ ਕਹੂ, ਜੱਜ ਸਾਹਿਬ ਆਹ ਦੇਖੋ, ਜੱਜ ਸਾਹਿਬ ਆਹ ਦੇਖੋ, ਜੱਜ ਸਾਹਿਬ ਆਹ ਦੇਖੋ। ਫਿਰ ਮੁੱਕਰੋਗੇ? ਮੁੱਕਰੋਗੇ ਫਿਰ? ਬਸ ਇੰਨੇ ਕੁ ਛਿੱਤਰ ਮਾਰਨੇ ਸੀ। ਜੇ ਖੁਰਕ ਹੋਰ ਹੋਈ ਤਾਂ ਕੱਲ੍ਹ ਨੂੰ ਇੱਕ ਜੁੱਤੀ ਕਿਸੇ ਨੇ ਨਵੀਂ ਭੇਜਣੀ ਹੈ ਇੰਗਲੈਂਡ ਤੋਂ 200 ਪਾਉਂਡ ਦੀ, ਫਿਰ ਉਹ ਫੇਰੂ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।